ਲੁਧਿਆਣਾ ਤੇ ਚੰਡੀਗੜ੍ਹ ਕਸਟਮ ਵਿਭਾਗ ਦੇ ਵੱਲੋਂ ਖੰਨਾ ਦੇ ਵਿੱਚੋਂ ਇੱਕ ਸੋਨੇ ਦੀ ਤਸਕਰੀ ਕਰਨ ਵਾਲੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਗ੍ਰਿਫਤਾਰ ਕੀਤਾ ਗਿਆ ਵਿਅਕਤੀ, ਜੋ ਕਿ ਸੂਰਜ ਨਾਮ ਦਾ ਦੱਸਿਆ ਜਾ ਰਿਹਾ ਹੈ, ਉਸ ਦੇ ਵੱਲੋਂ ਦੁਬਈ ਤੋਂ ਭਾਰਤ ਲਿਆ ਕੇ ਸੋਨੇ ਦੀ ਤਸਕਰੀ ਕੀਤੀ ਜਾ ਰਹੀ ਸੀ ਅਤੇ ਜ਼ਿਕਰਯੋਗ ਹੈ ਕਿ ਸੂਰਜ ਪਿਛਲੀ 22 ਫਰਵਰੀ ਨੂੰ ਦੁਬਈ ਗਿਆ ਸੀ, ਜਿਸ ਤੋਂ ਬਾਅਦ ਹੁਣ ਜਦੋਂ ਹੀ ਸੂਰਜ ਭਾਰਤ ਪਰਤਿਆ ਤਾਂ ਉਸ ਦੀ ਤਲਾਸ਼ੀ, ਉਸ ਦੇ ਘਰ ਦੀ ਤਲਾਸ਼ੀ ਲੁਧਿਆਣਾ ਅਤੇ ਚੰਡੀਗੜ੍ਹ ਕਸਟਮ ਵਿਭਾਗ ਦੇ ਵੱਲੋਂ ਲਈ ਗਈ। ਦੱਸਿਆ ਜਾ ਰਿਹਾ ਹੈ ਕਿ ਸੂਰਜ ਦੇ ਸਬੰਧ ਸੋਨਾ ਤਸਕਰੀ ਕਰਨ ਵਾਲੇ ਵਿਅਕਤੀਆਂ ਦੇ ਨਾਲ ਰਹੇ ਨੇ, ਜਿਸ ਕਰਕੇ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ।
ਕੋਮਲ।
ਤੇ ਇਹ ਆਏ ਸੀ ਜਿਹੜੇ ਆਫੀਸਰ, ਤੁਹਾਨੂੰ ਦੱਸਿਆ ਇਹਨਾਂ ਨੇ ਕੌਣ ਸੀਗੇ ਜੀ?
ਇਹਨਾਂ ਨੇ ਸਾਨੂੰ ਕੁਝ ਵੀ ਨਹੀਂ ਦੱਸਿਆ। ਆਹ ਪੱਤਰ ਜੇ ਦੇ ਕੇ ਗਏ ਆ, ਨਾਲੇ ਕੀ ਕਹਿੰਦੇ ਸਾਡੇ ਸਾਰਿਆਂ ਦੇ ਫੋਨ ਨੰਬਰ ਲੈ ਕੇ ਗਏ ਆ।
ਤੇ ਕਿੰਨਾ ਚਿਰ ਤੁਹਾਡੇ ਘਰੇ ਰਹੇ ਨੇ ਜੀ ਇਹ?
ਅੱਧਾ ਪੌਣਾ ਘੰਟਾ ਹੋ ਗਿਆ।
ਇਹ ਆਏ ਸੀ।
ਕਿਹਦੇ ਬਾਰੇ ਪੁੱਛਦੇ ਸੀਗੇ ਜੀ?
ਇਹ ਮੇਰੇ ਹਸਬੈਂਡ ਬਾਰੇ ਪੁੱਛ ਰਹੇ ਸੀ।
ਉਹਨਾਂ ਦਾ ਕੀ ਨਾਮ ਹੈ ਜੀ?
ਸੂਰਜ।
ਕੀ ਕੰਮ ਕਰਦੇ ਨੇ ਜੀ?
ਰੇੜਾ ਚਲਾਉਂਦੇ ਆ।
ਕਿੰਨੇ ਜਣੇ ਆਏ ਸੀਗੇ ਇੱਥੇ ਤੁਹਾਡੇ ਘਰੇ?
ਹਾਂ ਹੁਣ ਜੀ, ਆਹ ਪੰਜ ਛੇ ਆਏ ਸੀ।
ਕੌਣ ਗਿਣਤੀ ਤਾਂ ਕੀਤੀ ਨਹੀਂ ਹੈਗੀ।
ਨਹੀਂ, ਕੁਛ ਆ ਪੱਥਰ ਤੇ ਕਿਸੇ ਪੇਸ਼ ਹੋਣ ਲਈ ਕਹਿ ਗਏ ਨੇ ਤੁਹਾਨੂੰ ਵੀ ਕਿਤੇ?
ਅਸੀਂ ਤਾਂ ਨਹੀਂ, ਅਸੀਂ ਤਾਂ ਖੁਦ ਅਨਪੜ੍ਹ ਹਾਂ, ਪੜ੍ਹ ਕੇ ਵੀ ਨਹੀਂ ਸਾਨੂੰ ਤਾਂ ਦੱਸ ਕੇ ਗਏ।
ਆ ਇੰਗਲਿਸ਼ ਤੇ ਬਸ ਬਸ।
ਕਿੱਥੇ ਕਿੱਥੇ ਸਾਈਨ ਕਰਾ ਕੇ ਲੈ ਗਏ ਨੇ ਜੀ?
ਆਹ ਬਸ ਇਹ ਤੇ ਲਿਖੇ।
ਆਹ ਕਾਗਜ਼ 'ਤੇ ਆਹ ਦੇਖੋ ਹੋਏ ਵੇ ਨੇ ਸਾਈਨ।
ਸੂਰਜ ਕੀ ਕੰਮ ਕਰਦੇ ਨੇ ਜੀ?
ਰੇੜਾ।
ਰੇੜਾ ਚਲਾਉਂਦੇ ਆ।
ਤੁਹਾਨੂੰ ਦੱਸੀ ਜਿਹੜੀ ਇਹ ਟੀਮ ਆ, ਇਹ ਕਿਹਾ ਜਾ ਰਿਹਾ ਕਿ ਸੋਨੇ ਦੀ ਤਸਕਰੀ ਦਾ ਕੋਈ ਮਾਮਲਾ ਕਿ ਸੂਰਜ ਦਾ ਉਹਦੇ ਨਾਲ ਕੋਈ ਲਿੰਕ ਹੈਗਾ ਤੁਹਾਡੇ ਮੁਤਾਬਕ?
ਹਾਂਜੀ। ਬਿਲਕੁਲ ਵੀ ਨਹੀਂ।
ਸੂਰਜ ਕਿੱਥੇ ਰਹਿੰਦੇ ਨੇ ਜੀ?
ਇੱਥੇ ਹੀ।
ਕੰਮ ਕਿੱਥੇ ਕਰਦੇ ਨੇ?
ਰੇੜਾ ਚਲਾਉਂਦੇ ਨੇ ਆਪਣੇ ਲੋਕਲ।
ਰੇੜਾ ਚਲਾਉਂਦੇ ਆ।
ਕਦੇ ਕਿਤੇ ਬਾਹਰ ਗਏ ਨੇ ਜੀ?
ਬਾਹਰ ਗਏ ਹੋਏ ਜੀ
ਸਬਜ਼ੀ ਮੰਡੀ 'ਚ।
ਕਦੇ ਕਿਤੇ ਬਾਹਰ ਗਏ ਨੇ ਜੀ?
ਨਹੀਂ, ਪਹਿਲਾਂ ਕਦੇ ਨਹੀਂ ਗਏ।
ਤੇ ਹੁਣ ਕਦੋਂ ਗਏ ਨੇ ਜੀ?
ਇਹ ਗਏ ਨੇ 22 ਤਰੀਕ ਨੂੰ।
ਕੀ ਕਹਿ ਗਏ ਨੇ ਘਰੇ ਜੀ?
ਇਹ ਵਿਆਹ ਚੱਲੇ ਆ।
ਕਿਹੜੀ ਜਗ੍ਹਾ ਤੇ ਜੀ?
ਯੂਪੀ।
ਤੁਹਾਡੇ ਨਾਲ ਫੋਨ ਤੇ ਗੱਲ ਹੋਈ ਕੋਈ ਜੀ?
WhatsApp 'ਤੇ ਗੱਲ ਹੋਈ ਸੀ, ਆ ਕਾਲਿੰਗ ਹੈਗੀਆਂ ਨੇ।
ਯੂਪੀ ਕਿਹਦਾ ਵਿਆਹ ਜੀ?
ਯਾਰ ਦੋਸਤ ਦਾ।
ਯਾਰ ਦੋਸਤ।
ਲਾਸਟ ਵਾਰ ਕਦ ਗੱਲ ਹੋਈ ਹੈ ਜੀ?
ਇਹ ਕੱਲ੍ਹ ਵੀ ਹੋਈ ਹੈ ਗੱਲ।
ਨਹੀਂ, ਹੁਣ ਤੁਹਾਡੇ ਨਾਲ ਗੱਲ ਹੋਈ ਹੈ ਜੀ ਜਾਂ?
ਨਹੀਂ, ਹੁਣ ਕੋਈ ਅੱਜ ਨਹੀਂ ਹੋਈ, ਕੱਲ੍ਹ ਨਹੀਂ ਹੋਈ।
ਅੱਜ ਨਹੀਂ।
ਕੱਲ੍ਹ ਲਾਸਟ ਕੋਲ ਆਈ ਸੀ ਸਵੇਰੇ 10:30 ਦੇ ਕਰੀਬ ਆਈ ਸੀਗੀ ਬਸ।
ਫੋਨ ਚੱਲਦਾ ਹੁੰਦਾ ਜੀ ਸੂਰਜ ਦਾ?
ਕਿਹਦਾ? ਨਹੀਂ, ਹੁਣ ਤਾਂ ਸੁੱਚ ਆਫ ਆ ਰਿਹਾ ਕੱਲ੍ਹ ਦਾ।
ਕਿਤੇ ਇਹ ਤਾਂ ਨਹੀਂ ਲੱਗਦਾ ਸੂਰਜ ਫੜਿਆ ਗਿਆ ਹੋਵੇ ਕਿਤੇ?
ਸਾਨੂੰ ਕੁਛ ਦੱਸ ਕੇ ਹੀ ਨਹੀਂ ਗਏ।
ਕੋਈ ਲੋਕਲ ਬੰਦਾ ਨਾਲ ਲੈ ਕੇ ਆਏ ਸੀ?
ਨਹੀਂ।
ਨਹੀਂ।
ਇਹ ਕੋਈ MC ਜਾਂ ਕੋਈ ਪੁਲਿਸ ਨਾਲ ਆਈ ਸੀ ਇੱਥੇ?
ਨਹੀਂ।
ਨਹੀਂ।
ਠੀਕ ਹੈ।
ਮਨੀਸ਼।
ਤੁਹਾਡੇ ਘਰ ਅੱਜ ਕੌਣ ਆਏ ਸੀਗੇ ਜਿਹੜੇ ਆਏ ਸੀ?
ਮੇਰਾ ਘਰ ਨਹੀਂ ਗਏ।
ਜੀ ਇਹਦਾ ਨਹੀਂ ਗਾ ਇਹ।
ਨਹੀਂ, ਮੇਰੇ ਜੀਜੇ ਦਾ ਘਰ ਆ।
ਤੇ ਕੌਣ ਆਏ ਸੀ ਤੁਹਾਡੇ ਜੀਜੇ ਦੇ ਘਰ ਅੱਜ?
ਪਤਾ ਨਹੀਂ ਜੀ।
ਕਿੰਨੇ ਮੈਂਬਰ ਸੀ, ਕੁਛ ਨਹੀਂ ਪਤਾ ਲੱਗਾ ਤੁਹਾਨੂੰ?
ਨਹੀਂ ਜੀ, ਦੱਸਿਆ ਹੀ ਨਹੀਂ ਕੁਛ, ਬਸ ਨੰਬਰ ਲੈ ਗਏ ਨੇ, ਬਸ
ਕੀ ਪੁੱਛ ਕੇ ਗਏ ਤੁਹਾਨੂੰ?
ਨੰਬਰ
ਨੰਬਰ ਨੰਬਰ ਲਿਖਾਓ ਬਸ, ਹੋਰ ਕੁਛ ਨਹੀਂ।
ਨਹੀਂ, ਇੰਨੇ ਘੰਟਿਆਂ 'ਚ ਇਕੱਲੇ ਨੰਬਰ ਹੀ ਲਏ ਨੇ?
ਹਾਂਜੀ।
ਕੁਛ ਵੀ ਨਹੀਂ ਪੁੱਛਿਆ?
ਕੁਛ ਨਹੀਂ ਪੁੱਛ
ਨਹੀਂ, ਕੁਛ ਵੀ ਨਹੀਂ।
ਕੋਈ ਨੋਟਿਸ ਵਗੈਰਾ ਦੇ ਕੇ ਗਏ ਹੋਣ?
ਕੁਛ ਨਹੀਂ ਦੇ ਕੇ, ਆਹ ਤੁਹਾਡੇ ਸਾਹਮਣੇ ਪਏ ਨੇ ਆ ਬਸ।
ਨਹੀਂ, ਆਹੀ ਦੇ ਕੇ ਗਏ ਆ।
ਜਿਹੜੇ ਕਾਗਜ਼ ਦੇ ਗਏ ਨੇ, ਉਹ 'ਚ ਕੀ ਕਹਿ ਗਏ ਨੇ ਤੁਹਾਨੂੰ?
ਸਾਨੂੰ ਸੁਣਾ ਕੇ ਹੀ ਨਹੀਂ ਗਏ।
ਸਾਨੂੰ ਤਾਂ ਕੁਛ ਨਹੀਂ ਦੱਸਿਆ ਹੀ ਨਹੀਂ, ਬਸ ਸੁਣਾ ਕੇ ਨਹੀਂ ਗਏ।
ਨਹੀਂ, ਕੁਛ ਕਹਿ ਰਹੇ ਨੇ ਸੋਨਾ ਫੜਿਆ ਗਿਆ, ਕੋਈ ਇੱਦਾਂ ਦੀ ਗੱਲਬਾਤ।
ਸੋਨਾ? ਨਹੀਂ ਨਹੀਂ, ਐਸੀ ਕੋਈ ਗੱਲ ਨਹੀਂ।
ਤੁਹਾਡੇ ਜਿਹੜੇ ਜਿਨ੍ਹਾਂ ਨੂੰ ਪੁੱਛਗਿੱਛ ਕਰਨ ਆਏ ਸੀ, ਉਹ ਕੀ ਕੰਮ ਕਰਦੇ ਨੇ ਜਿਨ੍ਹਾਂ ਬਾਰੇ ਆਏ ਸੀ ਉਹ?
ਆ ਰੇੜਾ ਚਲਾਉਂਦੇ ਨੇ ਸਬਜ਼ੀ ਦੇ।
ਉਹ ਤਾਂ ਰੇੜਾ ਚਲਾਉਂਦੇ ਨੇ।
ਉਹ ਇੱਥੇ ਮੌਕੇ 'ਤੇ ਸੀਗੇ?
ਨਹੀਂ।
ਉਹ ਕਿੱਥੇ ਗਏ ਹੋਏ ਨੇ ਜੀ?
ਉਹ ਗਏ ਨੇ ਘੁੰਮਣ ਵਿਆਹ 'ਚ।
ਕਿੱਥੇ ਜੀ?
ਯੂਪੀ।
ਤੁਹਾਡੇ ਨਾਲ ਗੱਲਬਾਤ ਹੋਈ ਉਹਨਾਂ ਦੀ?
ਹਾਂ ਹਾਂ।
ਤੇ ਫਿਰ ਉਰੇ ਤੁਹਾਡੇ ਘਰ ਕਿਉਂ ਆਏ ਨੇ ਇਹ ਜੀ?
ਉਹ ਤਾਂ ਸਾਨੂੰ ਪਤਾ ਨਹੀਂ ਜੀ, ਉਹ ਕੋਈ ਹੁਣ ਇਹਨਾਂ ਨੂੰ ਪਤਾ ਹੋਊਗਾ ਬਾਕੀ।
ਕਿਉਂਕਿ ਜਿਹੜੀ ਇਹ ਟੀਮ ਸੀਗੀ, ਕਸਟਮ ਦੀ ਟੀਮ ਸੀਗੀ।
ਅੱਛਾ ਜੀ।
ਕਸਟਮ ਦੀ ਟੀਮ ਜਿਹੜੀ ਤਾਂ ਆਉਂਦੀ ਹੈ ਜੇ ਕੋਈ ਫੋਰਨ ਤੋਂ ਸਮਗਲਿੰਗ ਹੋਈ ਹੋਵੇ।
ਅੱਛਾ ਜੀ।
ਕਿ ਤੁਹਾਨੂੰ ਇਹੋ ਜਿਹੇ ਮੈਟਰ ਦਾ ਪਤਾ ਹੈ?
ਨਹੀਂ ਜੀ, ਆਪਾਂ ਨੂੰ ਤਾਂ ਪਤਾ ਨਹੀਂ।
ਕੋਈ ਇਹੋ ਜਿਹੀ ਗੱਲਬਾਤ ਕੀਤੀ ਕੋਈ?
ਨਹੀਂ, ਐਸੀ ਕੋਈ ਗੱਲਬਾਤ ਉਹਨਾਂ ਨੇ ਕੀਤੀ।
ਤੁਹਾਡੇ ਜੀਜਾ ਜੀ ਦੇ ਕਿਤੇ ਕਾਗਜ਼ ਵਰਤੇ ਗਏ ਹੋਣ ਜਾਂ ਕੁਛ?
ਨਹੀਂ, ਐਸਾ ਵੈਸਾ ਤਾਂ ਕੁਛ ਨਹੀਂ, ਬਸ ਰੇੜਾ ਸਿੰਪਲ ਚਲਾਉਂਦੇ ਸੀ ਬਸ।
ਕਦੇ ਤੁਹਾਡੇ ਜੀਜਾ ਜੀ ਕਿਤੇ ਬਾਹਰ ਘੁੰਮਣ ਗਏ ਨੇ ਕਿਸੇ ਹੋਰ ਕੰਟਰੀ 'ਚ?
ਨਹੀਂ, ਨਹੀਂ।
ਠੀਕ।
Live Tej channel ਦੇ ਲਈ ਜਸਵਿੰਦਰ ਸਿੰਘ ਜੱਸੀ ਦੀ ਵਿਸ਼ੇਸ਼ ਰਿਪੋਰਟ।